ਜਨ ਲਾਗਾ ਹਰ ਏਕੈ ਨਾਏ, ਤਿਸ ਕੀ ਆਸ ਨਾ ਬਿਰਥੀ ਜਾਏ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀ ਫੁਰਮਾਨ ਕਰਦੇ ਹਨ, ਜਨ ਲਾਗਾ ਹਰ ਏਕੈ ਨਾਏ। ਜਨ ਦਾ ਮਤਲਬ ਹੁੰਦਾ ਸੇਵਕ, ਨਾਮ ਜਪਣ ਵਾਲਾ। ਨਾਮ ਜਪਣ ਵਾਲਾ ਜਦੋਂ ਨਾਮ ਦੇ ਵਿੱਚ ਟਿਕ ਜਾਂਦਾ, ਨਾਮ ਦੇ ਵਿੱਚ ਜੁੜ ਜਾਂਦਾ, ਜੋ ਸੇਵਕ ਇੱਕ ਪ੍ਰਭੂ ਦੇ ਨਾਮ ਦੇ ਨਾਲ ਜੁੜ ਜਾਵੇ, ਜਨ ਲਾਗਾ, ਲਾਗਾ ਦਾ ਮਤਲਬ ਹੈ ਜੁੜ ਜਾਣਾ। ਜਨ ਲਾਗਾ ਹਰ ਏਕੈ ਨਾਏ, ਜਦੋਂ ਕੋਈ ਸੇਵਕ ਪ੍ਰਮਾਤਮਾ ਦੇ ਨਾਮ ਨੂੰ ਜਪਦਾ ਹੈ ਤੇ ਨਾਲ ਅਗਲਾ ਬਚਨ ਹੈ, ਕਹਿਣ ਲੱਗੇ ਤਿਸ ਕੀ ਆਸ ਨਾ ਬਿਰਥੀ ਜਾਏ। ਉਸ ਮਨੁੱਖ ਦੀ ਆਸ ਕਦੇ ਵੀ ਖਾਲੀ ਨਹੀਂ ਜਾਂਦੀ, ਉਸ ਦੀ ਆਸ ਕਦੇ ਵੀ ਬਿਰਥੀ ਨਹੀਂ ਜਾਂਦੀ। ਅਗਲਾ ਬਚਨ ਹੈ, ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਹੁਣ ਸੇਵਕ ਦਾ ਅੱਗੇ ਗੁਣ ਦੱਸਿਆ ਹੈ ਕਿ ਜਿਹੜਾ ਸੇਵਕ ਹੈ ਉਹ ਕਿਵੇਂ ਦਾ ਹੋਣਾ ਚਾਹੀਦਾ ਹੈ। ਸੇਵਕ ਉਹ ਅਸਲ ਦੇ ਵਿੱਚ ਸੱਚਾ ਸੇਵਕ ਅਖਵਾਉਂਦਾ ਹੈ ਜਿਹੜਾ ਸੇਵਕ ਗੁਰੂ ਦੀ ਸੇਵਾ ਦੇ ਵਿੱਚ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰੇ। ਸੇਵਕ ਕੋ ਸੇਵਾ ਬਣ ਆਈ। ਬਣ ਆਈ ਦਾ ਮਤਲਬ ਹੈ ਕਿ ਸੋਭਦੀ ਹੈ, ਉਸ ਸੇਵਕ ਨੂੰ ਇਹ ਸੇਵਾ ਬਹੁਤ ਸੋਭਦੀ ਹੈ। ਤੇ ਜਿਹੜਾ ਸੇਵਕ ਹੈ ਉਹ ਫਿਰ ਕੀ ਕਰਦਾ ਕਿ ਉਸ ਪਰਮਾਤਮਾ ਦੇ ਹੁਕਮ ਨੂੰ ਵੀ ਸਮਝ ਲੈਂਦਾ। ਅਸਲ ਦੇ ਵਿੱਚ ਪਰਮਾਤਮਾ ਤੋਂ ਸਾਡਾ ਵਿਸ਼ਵਾਸ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਪਤਾ ਕੀ ਹੈ? ਸਾਡੀਆਂ ਡਿਮਾਂਡਾਂ, ਸਾਡੀਆਂ ਮੰਗਾਂ। ਅਸੀਂ ਪਰਮਾਤਮਾ ਮੂਹਰੇ, ਰੱਬ ਮੂਹਰੇ ਜਾ ਕੇ ਤਰ੍ਹਾਂ ਤਰ੍ਹਾਂ ਦੀਆਂ ਮੰਗਾਂ ਮੰਗਦੇ ਹਾਂ। ਜਦੋਂ ਕੋਈ ਮੰਗ ਪੂਰੀ ਨਹੀਂ ਹੁੰਦੀ ਫੇਰ ਕਹਿ ਦਿੰਦੇ ਲਓ ਜੀ ਇਹ ਇਹ ਅਸੀਂ ਨਹੀਂ ਰੱਬ ਨੂੰ ਮੰਨਦੇ, ਅਸੀਂ ਫਲਾਣੇ ਬਾਬੇ ਨੂੰ ਨਹੀਂ ਮੰਨਦੇ, ਅਸੀਂ ਫਲਾਣੀ ਜਗ੍ਹਾ ਤੇ ਨਹੀਂ ਜਾਂਦੇ। ਚੇਤੇ ਰੱਖਣਾ, ਇਹ ਜਿਹੜੀ ਪੰਕਤੀ ਹੁਣ ਆਪਾਂ ਪੜ੍ਹਨੀ ਹੈ ਨਾ, ਇਹਦੇ ਵਿੱਚ ਸਾਰਾ ਕੁਝ ਹੀ ਲੁਕਿਆ ਹੋਇਆ। ਕਹਿਣ ਲੱਗੇ ਹੁਕਮ ਬੂਝ ਪਰਮ ਪਦ ਪਾਈ। ਉਸ ਪਰਮਾਤਮਾ ਦੇ ਹੁਕਮ ਨੂੰ ਬੁੱਝ ਲੈਂਦਾ, ਉਹ ਸੇਵਕ ਸਮਝ ਲੈਂਦਾ ਕਿ ਪਰਮਾਤਮਾ ਮੈਨੂੰ ਕਿੱਥੇ ਚਲਾਉਣਾ ਚਾਹੁੰਦਾ। ਜੇ ਪਰਮਾਤਮਾ ਨੇ, ਆਪਾਂ ਹਰ ਇੱਕ ਬੰਦਾ ਅਮੀਰੀ ਭਾਲਦਾ ਆ, ਕਹਿੰਦਾ ਜੀ ਮੈਨੂੰ ਅਮੀਰੀ ਮਿਲੇ, ਪਰ ਚੇਤੇ ਰੱਖਣਾ ਜੇ ਪਰਮਾਤਮਾ ਨੇ ਅਮੀਰੀ ਵੈਸੇ ਦੇਣੀ ਹੁੰਦੀ ਤੇ ਕਿਸੇ ਬਹੁਤ ਵੱਡੇ ਧਨਾਢ ਦੇ ਘਰ ਹੀ ਪੈਦਾ ਸਾਨੂੰ ਕਰ ਦਿੰਦਾ। ਜਿਸ ਜਗ੍ਹਾ ਦੇ ਉੱਪਰ ਪਰਮਾਤਮਾ ਨੇ ਸਾਨੂੰ ਜਨਮ ਦੇ ਕੇ ਭੇਜਿਆ, ਕਿਸੇ ਮਕਸਦ ਦੇ ਨਾਲ, ਕਿਸੇ ਕਾਰਨ ਕਰਕੇ ਸਾਨੂੰ ਭੇਜਿਆ, ਤੇ ਅਸੀਂ ਉਸ ਜਗ੍ਹਾ ਤੇ ਆਣ ਕੇ ਕਹੀਏ ਵੀ ਸਾਨੂੰ ਤੇ ਪ੍ਰਮਾਤਮਾ ਨੇ ਗਲਤ ਜਗ੍ਹਾ ਜਨਮ ਦਵਾਤਾ, ਅਸੀਂ ਤੇ ਗਲਤ ਜਗ੍ਹਾ ਆ ਗਏ, ਇਹਦਾ ਮਤਲਬ ਹੈ ਪ੍ਰਮਾਤਮਾ ਦੇ ਹੁਕਮ ਨੂੰ ਅਸੀਂ ਗਲਤ ਕਹਿ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਰੱਬ ਨੇ ਗਲਤ ਕੀਤਾ। ਚੇਤੇ ਰੱਖਣਾ, ਜਦੋਂ ਪਰਮਾਤਮਾ ਨੂੰ, ਰੱਬ ਨੂੰ ਹੀ ਬੰਦਾ ਗਲਤ ਕਹਿਣ ਲੱਗ ਜਾਵੇ, ਫਿਰ ਉਹ ਬੰਦਾ ਠੋਕਰਾਂ ਹੀ ਖਾਂਦਾ।
ਕਹਿਣ ਲੱਗੇ ਹੁਕਮ ਬੂਝ, ਉਹ ਪ੍ਰਮਾਤਮਾ ਦੇ ਹੁਕਮ ਨੂੰ ਸਮਝ ਲੈਂਦਾ ਹੈ, ਰਜ਼ਾ ਨੂੰ ਸਮਝ ਲੈਂਦਾ ਹੈ। ਜਿਹਦੇ ਵਿੱਚ ਆਪਾਂ ਆਰੰਭ ਦੇ ਵਿੱਚ ਹੀ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉੱਥੇ ਹੁਕਮ ਦੀ ਵਿਆਖਿਆ ਸਤਿਗੁਰਾਂ ਨੇ ਬੜੀ ਸੋਹਣੀ ਕੀਤੀ ਹੈ। ਕਹਿਣ ਲੱਗੇ ਜੋ ਹੁਕਮ ਦੇ ਵਿੱਚ ਚੱਲਦਾ, ਜੋ ਰਜ਼ਾ ਦੇ ਵਿੱਚ ਚੱਲਦਾ, ਅਸਲ ਦੇ ਵਿੱਚ ਸਚਿਆਰਾ ਉਹ ਹੈ। ਕਿਵ ਸਚਿਆਰਾ ਹੋਈਐ? ਅਸਲ ਸਚਿਆਰਾ ਉਹ ਹੈ, ਅਸਲ ਸੇਵਕ ਉਹ ਹੈ ਜਿਹੜਾ ਹੁਕਮ ਨੂੰ ਸਮਝ ਲਵੇ, ਜਿਹੜਾ ਉਸ ਦੀ ਰਜ਼ਾ ਵਿੱਚ ਚੱਲਣ ਦੀ ਆਦਤ ਪਾ ਲਵੇ, ਉਸ ਦੀ ਰਜ਼ਾ ਵਿੱਚ ਖੁਸ਼ ਰਹਿਣਾ ਜਿਹਨੂੰ ਆ ਜਾਵੇ। ਹੁਕਮ ਬੂਝ ਪਰਮ ਪਦ ਪਾਈ। ਤੇ ਜਿਹੜਾ ਸੇਵਕ ਹੈ, ਸੱਚਾ ਸੇਵਕ, ਉਹ ਫਿਰ ਕੀ ਕਰਦਾ? ਪ੍ਰਭੂ ਦੀ, ਪਰਮਾਤਮਾ ਦੀ ਰਜ਼ਾ ਦੇ ਵਿੱਚ ਹੁਕਮ ਨੂੰ ਸਮਝ ਕੇ ਤੇ ਆਪਣੇ ਜੀਵਨ ਨੂੰ ਬਤੀਤ ਕਰਦਾ, ਤੇ ਇਸ ਤਰੀਕੇ ਦੇ ਨਾਲ ਪਰਮ ਪਦ ਪਾਈ ਦਾ ਮਤਲਬ ਹੈ ਕਿ ਉੱਚਾ ਦਰਜਾ ਮਿਲ ਜਾਂਦਾ ਉਸ ਨੂੰ। ਉਸ ਨੂੰ ਸਭ ਤੋਂ ਉੱਚਾ ਦਰਜਾ, ਉਸ ਦੀ ਗਤ, ਉਸ ਦਾ ਮਾਨਸਿਕ ਪੱਧਰ, ਉਸ ਦਾ ਜੀਵਨ ਸਾਰਾ ਕੁਝ ਉੱਚਾ ਹੋ ਜਾਂਦਾ ਹੈ। ਜਦੋਂ ਪਰਮ ਪਦ ਦਾ ਮਤਲਬ ਹੈ ਕਿ ਸਾਰਾ ਕੁਝ ਬਿਲਕੁਲ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਸੱਚਾ, ਸੁੱਚਾ ਤੇ ਸਚਿਆਰ। ਇਸ ਤੋਂ ਅਗਲਾ ਬਚਨ ਸਤਿਗੁਰਾਂ ਦਾ ਹੈ, ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਵਸਿਆ ਨਿਰੰਕਾਰ। ਕਹਿਣ ਲੱਗੇ ਭਾਈ ਉਹਨਾਂ ਨੂੰ ਇਸ ਨਾਮ ਸਿਮਰਨ ਤੋਂ ਵੱਡਾ ਹੋਰ ਕੋਈ ਵਿਚਾਰ ਸੁਝਦਾ ਹੀ ਨਹੀਂ। ਇਹ ਸੇਵਕ ਦੀ ਗੱਲ ਹੈ, ਜਿਸ ਨੂੰ ਆਪਾਂ ਕਹਿ ਲੱਗ ਆਪਾਂ ਆਰੰਭ ਦੇ ਵਿੱਚ ਕਹਿ ਰਹੇ ਹਾਂ, ਜਨ ਲਾਗਾ ਹਰਿ ਏਕੇ ਨਾਇ, ਜਿਹੜਾ ਨਾਮ ਦੇ ਵਿੱਚ ਜੁੜ ਗਿਆ। ਇਹ ਨਾਮ ਦੇ ਵਿੱਚ ਜੁੜੇ ਹੋਏ ਦੀਆਂ ਬਾਤਾਂ ਨੇ। ਫੁਰਮਾਨ ਕਰਦੇ ਹਨ, ਇਸ ਤੇ ਉੱਪਰ ਨਹੀਂ ਵਿਚਾਰ, ਇਸ ਤੋਂ ਉੱਪਰ ਕਿਸੇ ਤਰ੍ਹਾਂ ਦਾ ਕੋਈ ਨਾਮ ਸਿਮਰਨ ਤੋਂ ਉੱਤੇ ਕੋਈ ਵਿਚਾਰ ਹੀ ਨਹੀਂ, ਕੋਈ ਕਾਰਜ ਹੀ ਨਹੀਂ, ਕੋਈ ਕੰਮ ਹੀ ਨਹੀਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਆਪਾਂ ਪਹਿਲਾਂ ਪੜ੍ਹ ਕੇ ਵੀ ਆਏ ਹਾਂ। ਇਸ ਤੇ ਉੱਪਰ ਨਹੀਂ ਵਿਚਾਰ, ਇਸ ਤੋਂ ਅਗਾਂਹ, ਇਸ ਤੋਂ ਅੱਗੇ ਕੁਝ ਵੀ ਨਹੀਂ। ਨਾਮ ਸਿਮਰਨ ਸਭ ਤੋਂ ਅਖੀਰਲਾ ਕਰਮ ਹੈ। ਤੇ ਕਹਿਣ ਲੱਗੇ ਜਾ ਕੇ ਮਨ ਵਸਿਆ ਨਿਰੰਕਾਰ, ਜਿਨ੍ਹਾਂ ਦੇ ਮਨ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਵਸ ਜਾਵੇ, ਨਾਮ ਵਸ ਜਾਏ, ਚੇਤੇ ਰੱਖਣਾ ਉਹਨਾਂ ਦੀ ਬਾਬਤ ਕਹਿ ਰਹੇ ਨੇ ਕਿ ਇਸ ਤੋਂ ਅੱਗੇ ਤਾਂ ਕੁਝ ਵੀ ਨਹੀਂ। ਮਨ ਵਿੱਚ ਪਰਮਾਤਮਾ ਦਾ ਨਾਮ ਘਰ ਕਰ ਗਿਆ, ਇਸ ਤੋਂ ਅੱਗੇ ਕੁਝ ਵੀ ਨਹੀਂ। ਦੁਨੀਆ ਦਾ, ਸੰਸਾਰ ਦਾ ਕੋਈ ਵੀ ਪਦਾਰਥ, ਕੋਈ ਵੀ ਸੁੱਖ, ਇਹ ਸਾਰਾ ਕੁਝ ਇਸ ਤੋਂ ਥੱਲੇ ਹੈ। ਇਸ ਤੋਂ ਅਗਲਾ ਬਚਨ, ਬੰਧਨ ਤੋਰ ਭਏ ਨਿਰਵੈਰ, ਅਨੰਦਿਨ ਪੂਜੈ ਗੁਰ ਕੇ ਪੈਰ। ਕਹਿਣ ਲੱਗੇ ਕਿ ਉਹ ਜਿਹੜਾ ਸੇਵਕ ਹੈ ਨਾ, ਜਿਹੜਾ ਨਾਮ ਦੇ ਵਿੱਚ ਜੁੜ ਜਾਂਦਾ, ਜਨ ਲਾਗਾ ਹਰਿ ਕੇ ਨਾਏ, ਜਿਹੜਾ ਸੇਵਕ ਇੱਕ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ, ਕਹਿਣ ਲੱਗੇ ਉਹ ਮਾਇਆ ਦੇ ਬੰਧਨ ਤੋੜ ਕੇ ਉਹ ਨਿਰਵੈਰ ਵੀ ਹੋ ਜਾਂਦਾ। ਬੰਧਨ ਤੋਰ, ਮਾਇਆ ਦੇ ਬੰਧਨਾਂ ਨੂੰ ਤੋੜ ਦਿੰਦਾ, ਕੋਈ ਬੰਧਨ ਨਹੀਂ। ਭਏ ਨਿਰਵੈਰ, ਤੇ ਵੈਰ ਵੀ ਕਿਸੇ ਨਾਲ ਨਹੀਂ ਰਹਿੰਦਾ, ਕਿਉਂਕਿ ਮਨੁੱਖ ਦੇ ਜ਼ਿਆਦਾਤਰ ਵੈਰ ਵਿਰੋਧ ਦੁਸ਼ਮਣੀਆਂ ਇਹ ਕਦੋਂ ਪੈਂਦੀਆਂ ਨੇ? ਇਹਦਾ ਵੱਡਾ ਕਾਰਨ ਹੈ ਮਾਇਆ। ਮਾਇਆ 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 ਦੇ ਚੱਕਰ ਦੇ ਵਿੱਚ ਭਰਾ ਭਰਾ ਦਾ ਦੁਸ਼ਮਣ ਬਣ ਜਾਂਦਾ, ਪਿਓ ਪੁੱਤਰ ਦੁਸ਼ਮਣ ਬਣ ਜਾਂਦੇ ਨੇ, ਬੜਾ ਕੁਝ ਹੋ ਜਾਂਦਾ ਹੈ। ਚੇਤੇ ਰੱਖਣਾ, ਇਹਨਾਂ ਬੰਧਨਾਂ ਦੇ ਵਿੱਚ ਬੱਝਾ ਮਨੁੱਖ ਆਪਣੇ ਜੀਵਨ ਨੂੰ ਗਾਲ ਬਹਿੰਦਾ। ਪਰ ਸਤਿਗੁਰੂ ਜੀ ਫਰਮਾਨ ਕਰਦੇ ਨੇ, ਬੰਧਨ ਤੋਰ ਭਏ ਨਿਰਵੈਰ, ਉਹ ਮਨੁੱਖ ਬੰਧਨਾਂ ਨੂੰ ਤੋੜ ਦਿੰਦਾ ਹੈ, ਮਾਇਆ ਦਾ ਕੋਈ ਬੰਧਨ ਨਹੀਂ ਰਹਿ ਜਾਂਦਾ। ਤੇ ਜਦੋਂ ਮਾਇਆ ਦਾ ਕੋਈ ਬੰਧਨ ਹੀ ਨਾ ਰਹਿ ਗਿਆ, ਫਿਰ ਕਿਸੇ ਨਾਲ ਵੈਰ ਭਾਵਨਾ ਵੀ ਨਹੀਂ। ਅਗਲਾ ਬਚਨ ਕਹਿਣ ਲੱਗੇ, ਅਨ ਦਿਨ ਪੂਜੈ ਗੁਰ ਕੇ ਪੈਰ। ਅਨ ਦਿਨ, ਅਨ ਦਿਨ ਦਾ ਮਤਲਬ ਹੈ ਕਿ ਦਿਨ ਰਾਤ ਹਰ ਵੇਲੇ, ਕੋਈ ਉਸ ਦਾ ਟਾਈਮ ਇਹ ਨਹੀਂ ਕਿ ਸਵੇਰ ਵੇਲੇ ਹੀ ਨਾਮ ਜਪਣਾ ਹੈ ਜਾਂ ਸ਼ਾਮ ਨੂੰ ਪੰਦਰਾਂ ਮਿੰਟ ਜਿਹੜਾ ਨਾਮ ਜਪਣਾ, ਉਹ ਸੇਵਕ ਦੇ ਵਾਸਤੇ ਹਰ ਇੱਕ ਦਿਨ, ਹਰ ਇੱਕ ਘੜੀ, ਹਰ ਇੱਕ ਪਲ, ਹਰ ਇੱਕ ਸਵਾਸ ਪਰਮਾਤਮਾ ਦਾ ਨਾਮ ਜਪਣ ਦੇ ਲੇਖੇ ਲੱਗਦਾ। ਅਨਦਿਨ ਪੂਜੇ ਗੁਰ ਕੇ ਪੈਰ, ਉਹ ਫਿਰ ਉਸ ਪ੍ਰਭੂ ਦੇ ਸਤਿਗੁਰੂ ਦੇ ਚਰਨ ਪੂਜਦੇ ਨੇ, ਭਾਵ ਉਸ ਨੂੰ ਯਾਦ ਰੱਖਦੇ ਨੇ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰੂ ਜੀ ਫਰਮਾਨ ਕਰਦੇ ਹਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਾਵਨ ਪੰਕਤੀਆਂ ਦੇ ਅੰਦਰ ਸਤਿਗੁਰਾਂ ਦੇ ਪਾਵਨ ਬਚਨ ਹਨ ਕਿ ਜੋ ਸੇਵਕ ਨਾਮ ਦੇ ਨਾਲ ਜੁੜ ਜਾਵੇ, ਉਹਨੂੰ ਫਿਰ ਇੱਕ ਕੀ ਫਾਇਦਾ ਮਿਲਦਾ? ਕੇਵਲ ਇਸ ਦੁਨੀਆ ਤੇ ਨਹੀਂ, ਇਸ ਜਹਾਨ ਤੇ ਨਹੀਂ, ਇਸ ਤੋਂ ਜਿਹੜਾ ਅਗਲਾ ਲੋਕ ਹੈ, ਜਿਸ ਨੂੰ ਅਸੀਂ ਪਰਲੋਕ ਕਹਿੰਦੇ ਹਾਂ, ਉਹ ਵੀ ਸਾਡਾ ਸੁਹੇਲਾ ਤੇ ਸੁਖੀਆ ਹੋ ਜਾਂਦਾ। ਇਹ ਲੋਕ ਸੁਖੀਏ, ਆ ਜਿਹੜਾ ਲੋਕ ਹੈ, ਆ ਜਿਹੜੀ ਧਰਤੀ ਹੈ, ਆ ਜਿਹੜੀ ਦੁਨੀਆ ਹੈ, ਇਹ ਵੀ ਸੁਖੀ ਹੋ ਜਾਂਦਾ ਹੈ ਮਨੁੱਖ। ਤੇ ਪਰ ਲੋਕ ਸੁਹੇਲੇ, ਇਸ ਤੋਂ ਅਗਲਾ ਜਿਹੜਾ ਲੋਕ ਹੈ, ਇਸ ਤੋਂ ਅਗਲੀ ਦੁਨੀਆ ਦਰਗਾਹ ਦੇ ਵਿੱਚ ਵੀ ਉਹ ਮਨੁੱਖ ਸੁਹੇਲਾ ਹੋ ਜਾਂਦਾ, ਸੌਖਾ ਹੈ ਤੇ ਸੁਖੀ ਹੈ। ਨਾਨਕ ਹਰ ਪ੍ਰਭ ਆਪੇ ਮੇਲੇ। ਕਹਿਣ ਲੱਗੇ ਇਸ ਦਾ ਕਾਰਨ ਪਤਾ ਕੀ ਹੈ? ਪ੍ਰਭੂ ਨੇ ਆਪ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ, ਇਸ ਕਰਕੇ ਉਹਨਾਂ ਨੂੰ ਹੁਣ ਕਿਸੇ ਤਰ੍ਹਾਂ ਦਾ ਧੋਖਾ ਧੋਖਲਾ ਸਹਿਸਾ, ਕਿਸੇ ਤਰ੍ਹਾਂ ਦਾ ਦੁੱਖ ਸਹਿਣ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਪ੍ਰਮਾਤਮਾ ਨੇ ਆਪਣੇ ਨਾਲ ਮਿਲ ਕੇ ਉਹਨਾਂ ਦਾ ਲੋਕ ਵੀ ਸੁਖੀਆ ਕਰ ਦਿੱਤਾ ਹੈ ਤੇ ਪਰਲੋਕ ਵੀ ਸੁਹੇਲਾ ਬਣਾ ਦਿੱਤਾ।